ਅੱਜ ਪੰਜਾਬ ਕੈਬਨਿਟ ਦਾ ਵਿਸਥਾਰ ਹੋਣ ਜਾ ਰਿਹਾ। ਦੁਪਹਿਰ ਇੱਕ ਵਜੇ ਪੰਜਾਬ ਕੈਬਨਿਟ ਦਾ ਵਿਸਥਾਰ ਹੋਏਗਾ। ਸੰਜੀਵ ਅਰੋੜਾ ਦੀ ਕੈਬਨਿਟ ਦੇ ਵਿੱਚ ਐਂਟਰੀ ਹੋ ਸਕਦੀ ਹੈ, ਲਗਭਗ ਤੈਅ ਹੀ ਹੈ। ਸੋ ਜੋ ਜਾਣਕਾਰੀਆਂ ਮਿਲ ਪਾ ਰਹੀਆਂ ਨੇ ਕਿ ਕਈ ਨਵੇਂ ਚਿਹਰਿਆਂ ਨੂੰ ਵੀ ਕੈਬਨਿਟ ਦੇ ਵਿੱਚ ਥਾਂ ਮਿਲ ਸਕਦੀ ਹੈ। ਪਿਛਲੇ ਤਿੰਨ ਸਾਲਾਂ ਦੇ ਦਰਮਿਆਨ ਸੱਤਵੀਂ ਵਾਰ ਕੈਬਨਿਟ ਦਾ ਵਿਸਥਾਰ ਹੋਣ ਜਾ ਰਿਹਾ ਹੈ। ਪੰਜਾਬ ਕੈਬਨਿਟ ਦਾ ਅੱਜ ਦੁਪਹਿਰ ਇੱਕ ਵਜੇ ਵਿਸਥਾਰ ਹੋਏਗਾ। ਸੰਜੀਵ ਅਰੋੜਾ ਦੇ ਸਿਰ ਤੇ ਮੰਤਰੀ ਦਾ ਤਾਜ ਸਜੇਗਾ। ਸੋ ਹਾਲਾਂਕਿ ਇਲੈਕਸ਼ਨ ਤੋਂ ਪਹਿਲਾਂ ਹੀ, ਲੁਧਿਆਣਾ ਪੱਛਮੀ ਜਿਮਨੀ ਚੋਣਾਂ ਤੋਂ ਇਲੈਕਸ਼ਨ ਤੋਂ ਪਹਿਲਾਂ ਹੀ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਇਸ ਚੀਜ਼ ਦਾ ਐਲਾਨ ਕੀਤਾ ਸੀ ਕਿ ਸੰਜੀਵ ਅਰੋੜਾ ਨੂੰ ਜਿਤਾ ਦਿਓ ਤਾਂ ਅਸੀਂ ਮੰਤਰੀ ਬਣਾ ਦਿਆਂ। ਹਾਲਾਂਕਿ ਕੁਝ ਜਾਣਕਾਰੀਆਂ ਨੇ ਕਿ ਨਵੇਂ ਚਿਹਰਿਆਂ ਨੂੰ ਵੀ ਜਿਹੜਾ ਮੌਕਾ ਮਿਲ ਸਕਦਾ ਹੈ, ਇਸ ਮੁਤਲਕ ਵੀ ਜਿਹੜੀ ਅਪਡੇਟ ਜ਼ਰੂਰ ਲਈ ਜਾਏਗੀ। ਸੋ ਪੰਜਾਬ ਕੈਬਨਿਟ ਦਾ ਵਿਸਥਾਰ ਹੋਣ ਜਾ ਰਿਹਾ ਅੱਜ ਦੁਪਹਿਰ ਇੱਕ ਵਜੇ। ਸੰਜੀਵ ਅਰੋੜਾ ਜੋ ਕਿ ਵਿਧਾਇਕ ਬਣੇ ਨੇ ਲੁਧਿਆਣਾ ਪੱਛਮੀ ਤੋਂ, ਉਹ ਮੰਤਰੀ ਬਣ ਸਕਦੇ ਨੇ, ਤਕਰੀਬਨ ਤੈਅ ਹੀ ਹੈ। ਹਾਲਾਂਕਿ ਕੁਝ ਚਿਹਰਿਆਂ ਦਾ ਹੋਰ ਵੀ ਜ਼ਿਕਰ ਹੋ ਰਿਹਾ, ਸੋਸ਼ਲ ਮੀਡੀਆ ਦੇ ਉੱਪਰ ਵੀ ਕਾਫੀ ਜ਼ਿਕਰ ਹੈ, ਲੇਕਿਨ ਇਸ ਦੀ ਜਿਹੜੀ ਪੁਸ਼ਟੀ ਹੈ ਉਹ ਹਲੇ ਨਹੀਂ ਕੀਤੀ ਜਾ ਸਕਦੀ। ਸਿਰਫ ਤੇ ਸਿਰਫ ਹਲੇ ਸੰਜੀਵ ਅਰੋੜਾ ਦਾ ਹੀ ਜਿਹੜਾ ਨਾਮ ਹੈ ਉਹ ਸਾਹਮਣੇ ਆ ਰਿਹਾ। ਇਸ ਮੁਤਲਕ ਤੁਹਾਨੂੰ ਅਗਲੀ ਅਪਡੇਟ ਵੀ ਜਿਹੜੀ ਹੈ ਜਲਦ ਸਾਂਝੀ ਕੀਤੀ ਜਾਏਗੀ। ਸੋ ਦੁਪਹਿਰ ਇੱਕ ਵਜੇ ਕੈਬਨਿਟ ਦਾ ਵਿਸਥਾਰ ਹੁਣ ਜਾ ਤਾਂ ਇਸ ਦੇ ਨਾਲ ਹੀ ਹੋਰ ਵਧੇਰੇ ਅਪਡੇਟ ਲੈ ਲੈਂਦੇ ਹਾਂ, ਕਿਉਂਕਿ ਰੋਹਿਤ ਬੰਸਲ ਇਸੇ ਖਬਰ ਤੇ ਲਾਈਵ ਬਣੇ ਨੇ। ਰੋਹਿਤ, ਕੈਬਨਿਟ ਦਾ ਵਿਸਥਾਰ ਹੋਣ ਜਾ ਰਿਹਾ ਹੈ, ਇੱਕ ਵਜੇ ਪ੍ਰੋਗਰਾਮ ਰੱਖਿਆ ਗਿਆ, ਸੰਜੀਵ ਅਰੋੜਾ ਦੇ ਸਿਰ ਤੇ ਮੰਤਰੀ ਦਾ ਤਾਜ, ਤਾਂ ਉੱਥੇ ਹੀ ਕੋਈ ਹੋਰ ਨਾਮ ਵੀ ਸਾਹਮਣੇ ਆ ਰਹੇ ਨੇ ਜਾਂ ਫਿਰ ਇਕੱਲਾ ਸੰਜੀਵ ਅਰੋੜਾ ਦਾ ਹੀ ਨਾਮ ਹੈ?
ਦੇਖੋ ਗੁਰਪ੍ਰੀਤ, ਫਿਲਹਾਲ ਜੋ ਜਾਣਕਾਰੀ ਆ ਉਹ ਇਹੀ ਹੈ ਕਿ ਕੇਵਲ ਸੰਜੀਵ ਅਰੋੜਾ ਇੱਕ ਕੈਬਨਿਟ ਮੰਤਰੀ ਹੈ ਜਿਹੜੇ ਉਹ ਸਹੁੰ ਚੁੱਕਣਗੇ ਔਰ ਦੁਪਹਿਰ ਇੱਕ ਵਜੇ ਦਾ ਸਮਾਂ ਜਿਹੜਾ ਉਹ ਰੱਖਿਆ ਗਿਆ। ਭਗਵੰਤ ਮਾਨ ਦੀ ਕੈਬਨਿਟ ਦੇ ਵਿੱਚ ਸੱਤਵੀਂ ਵਾਰ ਹੋ ਰਿਹਾ ਜਦੋਂ ਕੋਈ ਬਦਲਾਅ ਹੋਣ ਜਾ ਰਿਹਾ, ਕਿਉਂਕਿ ਸਿੱਧੇ ਤੌਰ ਦੇ ਉੱਪਰ ਦੇਖਿਆ ਜਾਵੇ ਜਦੋਂ ਕੋਈ ਵੀ ਨਵਾਂ ਕੈਬਨਿਟ ਮੰਤਰੀ ਦੀ ਐਂਟਰੀ ਹੋਏਗੀ ਤਾਂ ਉਹਨਾਂ ਨੂੰ ਕੋਈ ਨਾ ਕੋਈ ਡਿਪਾਰਟਮੈਂਟ ਜ਼ਰੂਰ ਦੇਣਾ ਪਏਗਾ। ਅਜਿਹੇ ਦੇ ਵਿੱਚ ਦੋ ਚੀਜ਼ਾਂ ਸਭ ਤੋਂ ਅਹਿਮ ਨੇ ਕਿ ਜਿਹੜਾ ਵੀ ਡਿਪਾਰਟਮੈਂਟ ਉਹਨਾਂ ਨੂੰ ਦਿੱਤਾ ਜਾਏਗਾ ਉਹ ਕਿਸੇ ਨਾ ਕਿਸੇ ਮੰਤਰੀ ਤੋਂ ਜਾਂ ਕਹਿ ਲਈਏ ਕਿ ਮੁੱਖ ਮੰਤਰੀ ਦੇ ਕੋਟੇ ਦਾ ਡਿਪਾਰਟਮੈਂਟ ਹੋਏਗਾ ਜਿਹੜਾ ਉਹਨਾਂ ਨੂੰ ਸੌਂਪਿਆ ਜਾਏਗਾ। ਅਜਿਹੇ ਦੇ ਵਿੱਚ ਸੁਭਾਵਿਕ ਤੌਰ ਤੇ ਹੈ ਕਿ ਮੰਤਰੀ ਮੰਡਲ ਦੇ ਵਿੱਚ ਜਿਹੜੀਆਂ ਕਹਿ ਲਈਏ ਕਿ ਡਿਪਾਰਟਮੈਂਟ ਹੈਗੇ ਉਹਨਾਂ ਦੇ ਵਿੱਚ ਰੀਸ਼ਫਲਿੰਗ ਜ਼ਰੂਰ ਹੋ ਸਕਦੀ ਹੈਗੀ, ਪਰ ਨਵੇਂ ਕਿਸੇ ਮੰਤਰੀ ਦੀ ਐਂਟਰੀ ਕੇਵਲ ਇੱਕ ਦੀ ਹੋਣ ਜਾ ਰਹੀ ਹੈਗੀ ਔਰ ਐਗਜ਼ਿਟ ਹਾਲੇ ਤੱਕ ਕਿਸੇ ਦਾ ਵੀ ਨਹੀਂ ਹੋਣ ਜਾ ਰਿਹਾ, ਕਿਉਂਕਿ ਇਸ ਵਕਤ ਤੱਕ ਦੋ ਸੀਟਾਂ ਜਿਹੜੀਆਂ ਉਹ ਖਾਲੀ ਆ ਔਰ ਇੱਕ ਸੀਟ ਭਰਨ ਤੋਂ ਬਾਅਦ ਇੱਕ ਸੀਟ ਫਿਰ ਵੀ ਖਾਲੀ ਹੋ ਜਾਂਦੀ ਹੈ। ਜੇਕਰ ਸੰਵਿਧਾਨਿਕ ਨਿਯਮਾਂ ਅਨੁਸਾਰ ਦੇਖੀਏ ਤਾਂ ਸਾਢੇ ਸਤਾਰਾਂ ਦਾ ਕੋਟਾ ਜਿਹੜਾ ਉਹ ਬਣਦਾ ਹੈਗਾ ਕਿ ਪੰਜਾਬ ਦੀ ਕੈਬਨਿਟ ਦੇ ਵਿੱਚ ਸਾਢੇ ਸਤਾਰਾਂ ਮੰਤਰੀ ਬਣ ਸਕਦੇ ਆ, ਪਰ ਅੱਧੇ ਨੂੰ ਪੂਰਾ ਕਰਕੇ ਅਠਾਰਾਂ ਦਾ ਕੋਟਾ ਜਿਹੜਾ ਉਹ ਫਿਕਸ ਕਰ ਲਿਆ ਜਾਂਦਾ ਹੈਗਾ ਕਿ ਅਠਾਰਾਂ ਮੰਤਰੀ ਪੰਜਾਬ ਦੀ ਕੈਬਨਿਟ ਦੇ ਵਿੱਚ ਬਣਾਏ ਜਾ ਸਕਦੇ ਆ। ਔਰ ਇਸ ਵਕਤ ਸੋਲਾਂ ਕੈਬਨਿਟ ਮੰਤਰੀ ਨੇ ਜਿਹੜੇ ਉਹ ਪੰਜਾਬ ਦੀ ਕੈਬਨਿਟ ਦੇ ਵਿੱਚ ਮੌਜੂਦ ਨੇ। ਅਜਿਹੇ ਦੇ ਵਿੱਚ ਦੋ ਸੀਟਾਂ ਦੇ ਵਿੱਚੋਂ ਇੱਕ ਸੀਟ ਸੰਜੀਵ ਅਰੋੜਾ ਦੇ ਨਾਲ ਭਰ ਜਾਏਗੀ। ਜਿਸ ਤਰੀਕੇ ਦੇ ਨਾਲ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਵਾਅਦਾ ਕੀਤਾ ਸੀ ਕਿ ਤੁਸੀਂ ਸੰਜੀਵ ਅਰੋੜਾ ਨੂੰ ਜਿਤਾਓ ਔਰ ਅਸੀਂ ਇਹਨਾਂ ਨੂੰ ਪੰਜਾਬ ਕੈਬਨਿਟ ਦਾ ਹਿੱਸਾ ਬਣਾਵਾਂਗੇ, ਤਾਂ ਉਹ ਵਾਅਦਾ ਕਿਤੇ ਨਾ ਕਿਤੇ ਅੱਜ ਪੂਰਾ ਹੁੰਦਾ ਹੋਇਆ ਦਿਖਾਈ ਦੇ ਰਿਹਾ। ਹਾਲਾਂਕਿ ਬਹੁਤ ਸਾਰੇ ਕਹਿ ਲਈਏ ਕਿ ਨਿਊਜ਼ ਚੈਨਲ ਹੋਣ, ਉਹਨਾਂ ਦੇ ਵੱਲੋਂ ਵੀ ਇਸ ਚੀਜ਼ ਦਾ ਦਾਅਵਾ ਕੀਤਾ ਗਿਆ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਜਿਹੜਾ ਮੰਤਰੀ ਮੰਡਲ ਦੇ ਵਿੱਚ ਸ਼ਾਮਿਲ ਕੀਤਾ ਜਾ ਸਕਦਾ ਹੈ, ਇੰਦਰਬੀਰ ਨਿੱਜਰ ਦੀ ਜਿਹੜੀ ਕਹਿ ਲਈਏ ਕਿ ਰੀ ਐਂਟਰੀ ਹੈਗੀ ਉਹ ਕੈਬਨਿਟ ਦੇ ਵਿੱਚ ਹੋ ਸਕਦੀ ਹੈ। ਪਰ ਇਹ ਖਬਰਾਂ ਫਿਲਹਾਲ ਦੀ ਘੜੀ ਇੱਕ ਅਫਵਾਹ ਤੋਂ ਘੱਟ ਕੁਝ ਵੀ ਨਜ਼ਰ ਨਹੀਂ ਆ ਰਹੀਆਂ ਨੇ, ਕਿਉਂਕਿ ਹਾਲੇ ਤੱਕ ਜੋ ਜਾਣਕਾਰੀ ਹੈ ਉਹ ਕੇਵਲ ਇਹੀ ਹੈ ਕਿ ਇੱਕ ਕੈਬਨਿਟ ਮੰਤਰੀ ਦੀ ਜਿਹੜੀ ਐਂਟਰੀ ਹੈ ਉਹ ਪੰਜਾਬ ਦੀ ਕੈਬਨਿਟ ਦੇ ਵਿੱਚ ਹੋਣ ਜਾ ਰਹੀ ਹੈ। ਹਾਲਾਂਕਿ ਇੱਕ ਵੱਜਦੇ ਵੱਜਦੇ ਤਸਵੀਰ ਥੋੜੀ ਹੋਰ ਸਾਫ਼ ਹੁੰਦੀ ਹੋਈ ਨਜ਼ਰ ਆਏਗੀ, ਪਰ ਫਿਲਹਾਲ ਦੀ ਘੜੀ ਬਿਲਕੁਲ ਹੀ ਕਲੀਅਰ ਹੈਗਾ ਕਿ ਇੱਕ ਵਜੇ ਜਿਹੜੇ ਅੱਜ ਪੰਜਾਬ ਦੇ ਨਵੇਂ ਕੈਬਨਿਟ ਮੰਤਰੀ ਸੰਜੀਵ ਅਰੋੜਾ ਸਹੁੰ ਚੁੱਕਣ ਜਾ ਰਹੇ ਨੇ। ਇਸੇ ਦੇ ਨਾਲ ਹੀ ਜੇਕਰ ਡਿਪਾਰਟਮੈਂਟਾਂ ਦੀ ਗੱਲ ਕਰੀ ਜਾਵੇ ਤਾਂ ਸੰਜੀਵ ਅਰੋੜਾ ਨੂੰ ਸ਼ਹਿਰੀ ਵਿਕਾਸ ਦੇ ਨਾਲ ਜੁੜਿਆ ਹੋਇਆ ਕੋਈ ਡਿਪਾਰਟਮੈਂਟ ਦਿੱਤਾ ਜਾ ਸਕਦਾ ਔਰ ਇੰਡਸਟਰੀ ਦੇ ਨਾਲ ਜੁੜਿਆ ਹੋਇਆ ਡਿਪਾਰਟਮੈਂਟ ਦਿੱਤਾ ਜਾ ਸਕਦਾ। ਇਹਨਾਂ ਦੋਨਾਂ ਦੇ ਵਿੱਚੋਂ ਦੋਨੇ ਡਿਪਾਰਟਮੈਂਟ ਵੀ ਉਹਨਾਂ ਦੇ ਕੋਲੇ ਜਾ ਸਕਦੇ ਨੇ, ਕੋਈ ਇੱਕ ਡਿਪਾਰਟਮੈਂਟ ਵੀ ਉਹਨਾਂ ਕੋਲੇ ਜਾ ਸਕਦਾ। ਇੰਡਸਟਰੀ ਡਿਪਾਰਟਮੈਂਟ ਉਹਨਾਂ ਦੇ ਕੋਲ ਜਾ ਸਕਦਾ, urban and housing development department ਹੈ ਜਿਹੜਾ ਉਹ ਉਹਨਾਂ ਦੇ ਕੋਲੇ ਜਾ ਭੇਜਿਆ ਜਾ ਸਕਦਾ, ਲੋਕਲ ਬਾਡੀ ਡਿਪਾਰਟਮੈਂਟ ਹੈ ਜਿਹੜਾ ਉਹ ਉਹਨਾਂ ਨੂੰ ਦਿੱਤਾ ਜਾ ਸਕਦਾ ਹੈਗਾ। ਇਹ ਅਹਿਮ ਡਿਪਾਰਟਮੈਂਟ ਹੈ ਜਿਨ੍ਹਾਂ ਦੇ ਵਿੱਚੋਂ ਕਿਸੇ ਵੀ ਡਿਪਾਰਟਮੈਂਟ ਦੇ ਉੱਪਰ ਜਿਹੜੀ ਉਹਨਾਂ ਨੂੰ ਕੈਬਨਿਟ ਦੇ ਤੌਰ ਦੇ ਉੱਪਰ ਜਗ੍ਹਾ ਜਿਹੜੀ ਉਹ ਦਿੱਤੀ ਜਾ ਸਕਦੀ ਹੈ। ਜੀ
ਸੋ ਖਾਸ ਤੌਰ ਤੇ ਰੋਹਿਤ, ਜਿਵੇਂ ਤੁਸੀਂ ਵੀ ਜਾਣਕਾਰੀ ਸਾਂਝੀ ਕਰ ਰਹੇ ਹੋ, ਕੁਝ ਜਿਹੜੇ ਨੇ ਚੈਨਲ ਵੀ ਇਸ ਖਬਰ ਨੂੰ ਜਿਹੜੇ ਚਲਾ ਰਹੇ ਨੇ, ਹਾਲਾਂਕਿ ਸੰਜੀਵ ਅਰੋੜਾ ਦਾ ਹੀ ਜਿਹੜਾ ਨਾਮ ਹੈ ਉਹ ਮੇਨ ਹੈ। ਤਾਂ ਰਾਜ ਸਭਾ ਦੀ ਹੁਣ ਆਪਾਂ ਜੇਕਰ ਥੋੜ੍ਹੀ ਜਿਹੀ ਗੱਲਬਾਤ ਕਰ ਲਈਏ ਰੋਹਿਤ, ਤਾਂ ਕੋਈ ਨਾਮ ਸਾਹਮਣੇ ਆਇਆ ਕਿ ਰਾਜ ਸਭਾ ਦੇ ਵਿੱਚ ਕਿਸ ਦੀ ਐਂਟਰੀ ਹੋ ਸਕਦੀ ਹੈ? ਹਾਲਾਂਕਿ ਅਰਵਿੰਦ ਕੇਜਰੀਵਾਲ ਨੇ ਤਾਂ ਸਥਿਤੀ ਕਲੀਅਰ ਕੀਤੀ ਹੈ ਕਿ ਉਹ ਨਹੀਂ ਰਾਜ ਸਭਾ ਜਾਣਗੇ।
ਦੇਖੋ ਗੁਰਪ੍ਰੀਤ, ਅਰਵਿੰਦ ਕੇਜਰੀਵਾਲ ਇਹ ਗੱਲ ਕਲੀਅਰ ਕਰ ਚੁੱਕੇ ਨੇ ਕਿ ਉਹ ਰਾਜ ਸਭਾ ਨਹੀਂ ਜਾਣਗੇ, ਪਰ ਜੇਕਰ ਮੰਨ ਲਓ ਕਿ ਪੀਏਸੀ ਦੇ ਵੱਲੋਂ ਇਹ ਤੈਅ ਕਰ ਲਿਆ ਜਾਂਦਾ ਕਿ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਭੇਜਿਆ ਜਾਵੇ, ਤਾਂ ਸ਼ਾਇਦ ਅਰਵਿੰਦ ਕੇਜਰੀਵਾਲ ਨੂੰ ਵੀ ਉਹ ਚੀਜ਼ ਮੰਨਣੀ ਪੈ ਸਕਦੀ ਹੈ, ਕਿਉਂਕਿ ਪੀਏਸੀ ਕਮੇਟੀ ਇੱਕ ਅਜਿਹੀ ਕਮੇਟੀ ਹੁੰਦੀ ਹੈ ਜਿਹੜੀ ਇੱਕ ਸੁਪਰੀਮ ਕਮੇਟੀ ਦੇ ਤੌਰ ਤੇ ਕੰਮ ਕਰਦੀ ਹੈ। ਬਹੁਤ ਸਾਰੇ ਪਾਰਟੀ ਦੇ ਲੀਡਰਾਂ ਦੇ ਵੱਲੋਂ ਫੈਸਲੇ ਲੈ ਲਏ ਜਾਂਦੇ ਨੇ, ਪਰ ਕੋਈ ਵੀ ਲੀਡਰ ਕਿਸੇ ਪਾਰਟੀ ਤੋਂ ਉੱਪਰ ਨਹੀਂ ਹੁੰਦਾ ਹੈਗਾ, ਚਾਹੇ ਉਹ ਅਰਵਿੰਦ ਕੇਜਰੀਵਾਲ ਹੋਣ ਚਾਹੇ ਭਗਵੰਤ ਮਾਨ ਹੋਣ। ਜੇਕਰ ਪੀਏਸੀ ਤੈਅ ਕਰ ਲੈਂਦੀ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਜਾਣਾ ਚਾਹੀਦਾ, ਤਾਂ ਸ਼ਾਇਦ ਅਰਵਿੰਦ ਕੇਜਰੀਵਾਲ ਨੂੰ ਵੀ ਉਹ ਚੀਜ਼ ਦੇ ਅੱਗੇ ਝੁਕਣਾ ਪਏਗਾ। ਉਹਨਾਂ ਨੂੰ ਵੀ ਇਹ ਚੀਜ਼ ਮੰਨਣੀ ਪਏਗੀ ਕਿ ਰਾਜ ਸਭਾ ਦੇ ਲਈ ਜੇਕਰ ਪੀਏਸੀ ਉਹਨਾਂ ਨੂੰ ਕਹਿ ਰਹੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਅਰਵਿੰਦ ਕੇਜਰੀਵਾਲ ਪੀਏਸੀ ਦੇ ਤੌਰ ਦੇ ਉੱਪਰ ਜਿਹੜੀ ਕਮੇਟੀ ਨੇ ਤੈਅ ਕੀਤਾ ਕਿ ਉਹ ਰਾਜ ਸਭਾ ਜਾਣ। ਦੂਸਰੇ ਨੰਬਰ ਦੇ ਉੱਪਰ ਚਿਹਰੇ ਕੇ ਲਈ ਕਿ ਮਨੀਸ਼ ਸਿਸੋਦੀਆ ਨੇ ਜਿਹੜੇ ਉਹ ਰਾਜ ਸਭਾ ਦੇ ਲਈ ਕਾਫੀ ਅਹਿਮ ਆਗੂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਸਿੱਖਿਆ ਕ੍ਰਾਂਤੀ ਦੇ ਤੌਰ ਤੇ ਉਹਨਾਂ ਨੂੰ ਜਾਣਿਆ ਜਾਂਦਾ ਹੈਗਾ। ਉਸ ਤੋਂ ਇਲਾਵਾ ਜੇਕਰ ਦੇਖਿਆ ਜਾਵੇ ਤਾਂ ਜਿਹੜੇ ਪਹਿਲਾਂ ਕਲੀ ਕਿ ਦਿੱਲੀ ਦੇ ਵਿੱਚ ਹੈਲਥ ਮਿਨਿਸਟਰ ਦੇ ਤੌਰ ਦੇ ਉੱਪਰ ਕੰਮ ਕਰ ਚੁੱਕੇ ਨੇਗੇ, ਉਹਨਾਂ ਦਾ ਨਾਮ ਹੈ ਜਿਹੜਾ ਉਹ ਕਾਫੀ ਅਹਿਮ ਹੋ ਜਾਂਦਾ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚੋਂ ਕਿਸੇ ਵੱਡੇ ਇੰਡਸਟਰੀਲਿਸਟ ਨੂੰ ਵੀ ਇਸ ਚੀਜ਼ ਦੇ ਲਈ ਅੱਗੇ ਭੇਜਿਆ ਜਾ ਸਕਦਾ ਹੈਗਾ ਤਾਂ ਕਿ ਉੱਥੇ ਜਾ ਕੇ ਪੰਜਾਬ ਦੀ ਇੰਡਸਟਰੀ ਦੀ ਗੱਲ ਰੱਖੀ ਜਾ ਸਕੇ ਔਰ ਇਸ ਦੇ ਨਾਲ ਕੋਈ ਨਵਾਂ ਚਿਹਰਾ ਅਜਿਹਾ ਹੋ ਸਕਦਾ ਹੈਗਾ ਜਿਹੜਾ ਕਿਸੇ ਕਹ ਲਈਏ ਕਿ ਕਲਾ ਦੇ ਖੇਤਰ ਦੇ ਨਾਲ, ਕਿਸੇ ਸਾਹਿਤ ਦੇ ਖੇਤਰ ਦੇ ਨਾਲ ਜੁੜਿਆ ਹੋਵੇ, ਉਹਨਾਂ ਦਾ ਨਾਮ ਜਿਹੜਾ ਇਸ ਚੀਜ਼ ਦੇ ਉੱਪਰ ਫਾਈਨਲ ਹੈ ਜਿਹੜਾ ਉਹ ਕੀਤਾ ਜਾ ਸਕਦਾ। ਪਰ ਹਾਲੇ ਤੱਕ ਇੰਤਜ਼ਾਰ ਕਰਨਾ ਹੋਏਗਾ ਕਿ ਕਿਹੜੇ ਉਹ ਚਿਹਰੇ ਨੇਗੇ ਜਿਨ੍ਹਾਂ ਨੂੰ ਰਾਜ ਸਭਾ ਦੀ ਟਿਕਟ ਦਿੱਤੀ ਜਾਏਗੀ। ਪਰ ਹਾਂ, ਆਮ ਆਦਮੀ ਪਾਰਟੀ ਦੀ ਜਿੱਤ ਬਿਲਕੁਲ ਤੈਅ ਹੈ। ਜਿਸ ਵੀ ਵਿਅਕਤੀ ਦਾ ਨਾਮ ਦਾ ਐਲਾਨ ਕੀਤਾ ਜਾਏਗਾ, ਉਸ ਦੇ ਵੱਲੋਂ ਕੇਵਲ ਇੱਕ ਫਾਰਮ ਫਿਲ ਕਰਨ ਦਾ ਕੰਮ ਹੈ ਜਿਹੜਾ ਉਹ ਕਰਨਾ ਹੋਏਗਾ ਔਰ ਬਾਕੀ ਦਾ ਜਿਹੜਾ ਪੂਰਾ ਕੰਮ ਹੈਗਾ ਉਸ ਦੇ ਵਿੱਚ ਕਿਸੇ ਤਰੀਕੇ ਦੇ ਇਲੈਕਸ਼ਨ ਦੀ ਜ਼ਰੂਰਤ ਨਹੀਂ ਹੋਏਗੀ, ਕਿਸੇ ਤਰੀਕੇ ਦੇ ਵਿਰੋਧੀ ਉਮੀਦਵਾਰ ਜਿਹੜਾ ਉਹ ਸਾਹਮਣੇ ਮੈਦਾਨ ਦੇ ਵਿੱਚ ਦਿਖਾਈ ਨਹੀਂ ਦੇਗਾ। ਕੇਵਲ ਤੇ ਕੇਵਲ ਜੇਕਰ ਕੋਈ ਚੀਜ਼ ਦਿਖਾਈ ਦੇਗੀ ਤਾਂ ਉਹ ਜਿੱਤ। ਜੀ।
ਠੀਕ ਠੀਕ ਹੈ ਰੋਹਿਤ, ਫਿਲਹਾਲ ਦੀ ਜਾਣਕਾਰੀ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਲੇਕਿਨ ਦੇਖਣਾ ਹੋਏਗਾ ਕਿ ਆਖਿਰ ਹੋਰ ਕੋਈ ਚਿਹਰਾ ਹੋ ਸਕਦਾ ਹੈ ਜਾਂ ਨਹੀਂ ਹੋ ਸਕਦਾ, ਕਿਉਂਕਿ ਅੱਜ ਕਾਫੀ ਚਰਚਾਵਾਂ ਚੱਲ ਰਹੀਆਂ ਨੇ ਰੋਹਿਤ। ਹਾਲਾਂਕਿ ਤੁਸੀਂ ਇਸ ਚੀਜ਼ ਦੀ ਪੁਸ਼ਟੀ ਕੀਤੀ ਹੈ ਕਿ ਸਿਰਫ ਤੇ ਸਿਰਫ ਸੰਜੀਵ ਅਰੋੜਾ ਦਾ ਹੀ ਨਾਮ ਹੈ। ਸੋ ਫਿਲਹਾਲ ਦੀ ਘੜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।